ਬਟਾਲਾ ਦੇ ਸੁੰਦਰ ਨਗਰ ਸ਼ਿਵ ਮੰਦਿਰ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ ਤੇ ਇਹ ਸ਼ੋਭਾ ਯਾਤਰਾ ਹਰ ਸਾਲ ਬੜੇ ਹੀ ਖੁਸ਼ੀਆਂ ਤੇ ਚਾਵਾਂ ਦੇ ਨਾਲ ਕੱਢੀ ਜਾਂਦੀ ਹੈ ਤੇ ਇਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਲੋਕ ਇਸ ਸਾਲ ਵੀ ਸ਼ਾਮਲ ਹੋ ਰਹੇ ਨੇ। ਸ਼ੋਭਾ ਯਾਤਰਾ ਪਹੁੰਚ ਕੇ ਸ਼੍ਰੀ ਕ੍ਰਿਸ਼ਨ ਕਨਈਆ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ।
ਰਾਜਕੁਮਾਰ ਸ਼ਰਮਾ, ਰਿਟਾਇਰਡ ਅਫਸਰ ਹਾਂ, ਇਸ ਕਲੋਨੀ ਦਾ ਵਾਸੀ ਹਾਂ। ਅਸੀਂ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਜਨਮ ਅਸ਼ਟਮੀ ਦਾ ਪੁਰਬ ਮਨਾ ਰਹੇ ਹਾਂ। ਇਹ ਬੇਨਤੀ ਹੈ ਕਿ ਉਹ ਸਭ ਤੇ ਕਿਰਪਾ ਕਰਨ, ਸਭ ਨੂੰ ਆਸ਼ੀਰਵਾਦ ਦੇਣ ਤੇ ਸਾਨੂੰ ਵੀ ਬਲ ਬਖਸ਼ਣ। ਅਸੀਂ ਇਸੇ ਤਰੀਕੇ ਨਾਲ ਆਪਣਾ ਜਿਹੜਾ ਸਾਰੇ ਤਿਉਹਾਰ ਜਿਹੜੇ ਬੜੀ ਸ਼ਰਧਾ ਤੇ ਪਿਆਰ ਨਾਲ ਮਨਾਉਂਦੇ ਹਾਂ। ਸਾਰਾ ਭਾਈਚਾਰਕ ਸਾਂਝ ਹੈ ਤੇ ਬਾਕੀ ਸਭ ਦੇ ਸਭ ਜਿਹੜੇ ਨੇ ਉਹ ਦਿਲੋਂ ਤਨ ਮਨ ਧਨ ਨਾਲ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੁੰਦੇ ਨੇ।
ਕਿੰਨੀ ਦੇਰ ਤੋਂ ਭਗਤ ਜੀ ਇਹ ਕਰਾਇਆ ਜਾ ਰਿਹਾ ਪ੍ਰੋਗਰਾਮ?
ਇਹ ਅਸੀਂ 12 ਸਾਲ ਤੋਂ ਸ਼ੋਭਾ ਯਾਤਰਾ ਕਰ ਰਹੇ ਹਾਂ। ਸਾਲ ਦੇ ਵਿੱਚ ਦੋ ਵਾਰੀ ਕਰਨੇ, ਇੱਕ ਸ਼ਿਵਰਾਤਰੀ ਦੇ ਮੌਕੇ ਤੇ, ਇੱਕ ਜਨਮ ਅਸ਼ਟਮੀ ਦੇ ਮੌਕੇ ਤੇ।
ਰਸਤੇ ਵਿੱਚ
ਭਰਵਾਂ ਸਵਾਗਤ ਹੋਇਆ ਸਭ ਦਾ ਜੀ, ਸਾਰੀ ਸੰਗਤ ਦਾ। ਬਹੁਤ ਧਾਰਮਿਕ ਵਿਧੀ ਮੁਤਾਬਕ ਜਿਹੜਾ ਉਹ ਹੋਇਆ। ਔਰ ਸਾਡਾ ਰਹਿਣ ਸਹਿਣ ਜਿਹੜਾ ਉਹ ਕਾਫੀ ਧਰਮ ਤੋਂ ਪ੍ਰਭਾਵਿਤ ਹੈ। ਸਾਡੇ ਮੰਦਰ ਦੇ ਵਿੱਚ ਅਜਿਹਾ ਮਤਲਬ ਸ਼ਾਮ ਨੂੰ, ਸਵੇਰੇ ਸ਼ਾਮ, ਹਰ ਰੋਜ਼ ਸ਼ਾਮ ਨੂੰ 7 ਵਜੇ ਆਰਤੀ ਹੁੰਦੀ ਹੈ, ਐਗਜ਼ੈਕਟ ਹੁੰਦੀ ਹੈ ਔਰ ਉਹਦੇ ਵਿੱਚ ਬਹੁਤ ਰੌਣਕ ਹੁੰਦੀ ਹੈ। ਮੈਂ ਤੁਹਾਨੂੰ ਇਨਵਾਈਟ ਕਰਦਾ, ਤੁਸੀਂ ਕਿਸੇ ਆਓ।
ਸੁੰਦਰ ਨਗਰ ਮੰਦਿਰ ਦੇ ਵਿੱਚ ਕੱਢੀ ਜਾਂਦੀ ਆ। ਸ਼ਿਵ ਮੰਦਿਰ ਆ, ਬਹੁਤ ਵਧੀਆ ਪ੍ਰੋਗਰਾਮ ਹਰ ਸਾਲ ਹੁੰਦਾ ਵਾ। ਕਾਫੀ ਦੇਰ ਹੋ ਰਹੀ ਆ ਕਿ ਸਾਡੀ ਤਦ ਤੱਕ ਸਾਡੀ ਮੈਰਿਜ ਵੀ ਨਹੀਂ ਹੋਈ ਸੀ। ਕਾਫੀ ਪੁਰਾਣਾ ਮਤਲਬ ਕਿ ਪ੍ਰਾਚੀਨ ਮੰਦਿਰ ਆ ਇਹ। ਬਹੁਤ ਵਧੀਆ। ਅੰਕਲ ਜੀ ਹੁਣੀ ਸਾਡੇ ਮੰਦਿਰ ਦੇ ਪ੍ਰਧਾਨ ਨੇ। ਬਹੁਤ ਕਿਰਪਾ ਹੈ ਮਾਲਕ ਦੀ। ਬਹੁਤ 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 ਵਧੀਆ, ਬਹੁਤ ਵਧੀਆ। ਮੈਂ ਕਹਿੰਦੀ ਇੱਥੇ ਸਰਦਾਰਾਂ ਦੇ ਵਿੱਚ ਤੇ ਕੋਈ ਹਿੰਦੂਆਂ ਦੇ ਵਿੱਚ ਕੁਝ ਫਰਕ ਨਹੀਂ ਹੈਗਾ। ਬਹੁਤ ਵਧੀਆ ਸਰਦਾਰ, ਬਹੁਤ ਵਧੀਆ ਵਿਵਸਥਾ ਕਰਦੇ ਨੇ ਇੱਥੋਂ ਦੀ, ਮਤਲਬ ਕਿ ਥਾਂ ਥਾਂ ਤੇ, ਜਗ੍ਹਾ ਜਗ੍ਹਾ ਤੇ ਲੰਗਰ ਦਾ ਪ੍ਰੋਗਰਾਮ ਹੁੰਦਾ, ਪਾਣੀ ਦਾ ਪ੍ਰੋਗਰਾਮ ਹੁੰਦਾ ਵਾ। ਬਹੁਤ ਵਧੀਆ ਮਤਲਬ ਕਿ ਸਹਿਯੋਗ ਦੇ ਰਹੇ ਆ।
ਅੱਜ ਸ਼ੋਭਾ ਯਾਤਰਾ ਤੋਂ ਬਾਅਦ ਰਾਤ ਨੂੰ ਫਿਰ ਕਿੱਦਾਂ ਦਾ ਪ੍ਰੋਗਰਾਮ ਹੋਏਗਾ?
ਰਾਤ ਨੂੰ ਬਹੁਤ ਵਧੀਆ, 12 ਵਜੇ ਤੱਕ ਬਹੁਤ ਵਧੀਆ, ਭਗਵਾਨ ਦੇ ਜਨਮ ਦਿਨ ਤੱਕ ਬਹੁਤ ਵਧੀਆ ਪ੍ਰੋਗਰਾਮ, ਕੀਰਤਨ ਸਤਸੰਗ ਹੁੰਦਾ ਵਾ। ਸਾਰਾ ਸੁੰਦਰ ਨਗਰ ਮਤਲਬ ਕਿ ਸਹਿਯੋਗ ਦਿੰਦਾ ਵਾ।